ਨਾ ਮੇਰਾ ਕੰਮ ਨਾ ਬਾਡਾ ਬਣਾ ਨਾ ਤੇਰੇ ਕੰਦੇ ਨਾ ਦੇ ਰਿਹਾ ਨਾ ਕੱਢ ਗਿਆ ਨਾ ਨਿਆਇ ਨਾ ਤੂੰ ਸਾ ਬਣਾ ਨਾ ਨੂੰ ਕੀ ਕਰਨਾ ਸਮਝਦਾ ਫਾਈਟ ਟੂਲ ਲੈ ਗ੍ਰੇਨ ਨਾਲ ਲੱਗਦਾ ਪੱਲਾ ਹੋਰ ਫਰੇਮ ਜਲਾਉ ਸਕਦਾ ਹੋ ਜਾ ਪੜੇ ਚੋਕਾ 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 ਇਹ ਮਾਮਲਾ ਸਾਨੂੰ ਕੋਈ ਪੌਣੇ 1 ਸਾਢੇ 9 ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੂੰਗੀ ਤੇ ਕੋਈ ਇੱਕ ਸਕਾਰਕਿਊ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਮੰਦਾ ਜਿਹੜਾ ਦੋਹਾਂ ਤੇ ਫਾਇਰਿੰਗ ਕੀਤੀ ਇੱਕ ਲੇਡੀ ਹੈ ਇੱਕ ਜੈਂਟ ਹੈ ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਬਾਅਦ ਤੋਂ ਬਾਅਦ 5 ਜਾਂ 10 ਮਿੰਟ ਦੇ ਵਿੱਚ ਐਸਐਚਓ ਚੌਂਗੀ ਚਾਰ ਤੇ ਮੈਂ ਪਹੁੰਚ ਗਿਆ ਅਹੀਂ ਸਿੱਧੇ ਜਿਲੇ ਉੱਥੇ ਆਇਆ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲੈ ਆਂਦਾ ਉਹਲੇ ਠੀਕ ਹੀ ਇੱਥੇ ਹਸਪਤਾਲ ਲੈ ਆਂਦਾ ਹਸਪਤਾਲ ਦੇ ਵਿੱਚ ਜਿਲੇ ਆਇਆ ਸਿਵਲ ਹਸਪਤਾਲ ਦੇ ਵਿੱਚ ਉੱਥੇ ਪਤਾ ਲੱਗਾ ਕਿ ਕਰਨ ਕਰਨਵੀਰ ਮੁੰਡਾ ਜਿਹੜਾ ਕੁਮਾਨ ਥਾਣੇ ਦਾ ਰਹਿਣ ਵਾਲਾ ਗੁਰਦਾਸਪੁਰ ਦਾ ਉਹਦੀ ਡੈਥ ਹੋ ਗਈ ਹੈ ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅੰਮ੍ਰਿਤਸਰ ਅਮਨਦੀਪ ਦੇ ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ ਉਹਦੇ ਫਾਦਰ ਜਿਹੜੇ ਆ ਉਹਦਾ ਨਾਮ ਆ ਪ੍ਰੇਮ ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ ਉਹਨਾਂ ਦੇ ਬਿਆਨ ਲਿਖਿਆ ਉਹਦੇ ਤੇ ਅਨਨੌਣ ਬੰਦੇ ਤੇ ਅਸੀਂ ਪਰਚਾ ਦਿੱਤਾ ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਹੈ ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦੇ ਆ ਗਏ ਆਂ ਐਫਆਈਆਰ ਦਰਜ ਕਰ ਲਿਆ ਬਿਆਨ ਲਿਖ ਲਿਆ ਅਸੀਂ ਹੁਣੇ ਹੀ ਐਫਆਈਆਰ ਦਰਜ ਕਰਕੇ ਅਗਲੀ ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਹੈ ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਦੱਸਤਾ ਕਿ ਨਹੀਂ ਡੈਥ ਹੋ ਗਈ ਹੈ ਦੂਜੀ ਜਿਹੜੇ ਲੇਡੀ ਆ ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ ਡਾਕਟਰ ਨੇ ਕਨਫਰਮ ਕਰੇシャ ਡੈਡ ਹਾਊਸ ਬੋਡੀ ਆ ਗਈ ਹੈ ਹੋ ਸਕਦਾ ਹੈ ਕਿ ਹੋਣ ਵੀ ਹੋ ਸਕਦਾ ਜਿਹੜੀ ਲੇਡੀ ਆ ਉਹਦੀ ਵੀ ਡੈਥ ਪਤਾ ਲੱਗਾ ਅਮਰਸਰੋਂ ਉੱਥੇ ਜਿਹੜੇ ਐਸ ਐਚਓ ਸਾਡੇ ਸਿਟੀ ਨਾਲ ਉਹ ਗਏ ਹੀ ਮਗਰ ਉਹਨਾਂ ਨੇ ਬਾਅਦ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਿਆ ਉਹਨੂੰ ਵੀ ਅਹੀਂ ਲਿਆ ਕੇ ਇਥੇ ਜੈਡ ਹਾ ਉਸ ਦੇ ਵਿੱਚ ਬਟਾਲੇ ਜਿਹੜਾ ਕਿਦਾ ਇਹਦਾ ਸਵੇਰੇ ਪੋਸਟਮਾਰਨ ਕਰਾਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬੰਦਿਆ ਉਹ ਕਰਨਗੇ ਐਫ ਆਈ ਆਰ ਅਹੀਂ 302 ਅਨਨੌਨ ਦੇ ਵਿੱਚ ਦਾ ਜਿਸ ਸਤਿ ਸ੍ਰੀ ਅਕਾਲ ਸਭ ਜਿਹੜੀ ਮਰਨ ਵਾਲੀ ਲਿਆਈ ਆ ਦੱਸਿਆ ਜਾ ਰਿਹਾ ਜਿਹਦੀ ਭਗਵਾਨੀ ਕਰਦੀ ਮਜ਼ਬ ਹੈ ਇਹਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ ਚ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਬਾਈ ਇੰਨਾ ਦੱਸਿਆ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ ਵੀ ਮੇਰੀ ਸਾਲੇਹਾਰ ਲੱਗਦੀ ਹੈ ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਾਦਰ ਹੈ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ ਇਹ ਕਾਰੇ ਕਿ ਇਹਦੇ ਜਿਹੜੇ ਕਾਦੀਆਂ ਚੁੰਗੀਆਂ ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ ਉੱਥੇ ਇਹਨਾਂ ਦਾ ਰੈਜ਼ਿਡੈਂਸੀ ਸ਼ਾਸ ਕਰਦੇ ਹਾਂ ਜੀ

ਥੈਂਕ ਯੂ ਉਹ ਆਪਣੀ ਕੈਪਟਲ ਦੀ ਹੁਣ ਭਾਈ ਜੀ ਜੀ ਕਰਾਉਣ ਨੂੰ ਹੋ ਗਈ ਆ ਵੈਸੇ ਪਹਿਲਾਂ ਤੋਂ ਬਤਵਾ ਦੇ ਰਹੇ ਹਾਂ ਦੇਸ਼ ਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ